ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਚਿੱਟੇ ਦਾ ਬਹੁਤ ਮਾਹੌਲ ਹੋ ਰਿਹਾ ਹੈ। ਚਿੱਟਾ ਬਾਹਲਾ ਦੁਨੀਆ ਤੇ ਘੁੰਮ ਰਿਹਾ। ਸਰਕਾਰਾਂ ਨੇ ਜਿੰਨੀ ਮਰਜ਼ੀ ਸਤਾਈ ਕਰੀ ਹੈ, ਪਰ ਜਿਹੜਾ ਇਹ ਮਜੀਠੀਏ ਨੇ ਚਿੱਟਾ ਲਿਆਂਦਾ ਤਾਂ ਸ਼ੁਰੂਆਤ ਹੋਈ ਹੈ। ਤੇ ਪਰ ਮਜੀਠੀਆ ਬਾਦਲ ਨੇ ਮੂਹਰੇ ਆਏ ਨੇ, ਸੁਖਬੀਰ ਬਾਦਲ ਨੇ ਮੂਹਰੇ ਲਿਆਂਦਾ। ਜੇ ਇਹਨੂੰ ਮੂਹਰੇ ਨਾ ਹੀ ਲਿਆਉਂਦਾ, ਪਿੱਛੇ ਰੱਖਦਾ, ਜਿਵੇਂ ਬਾਦਲ ਨੇ ਆਪਦੇ ਸਾਲੇ ਨੂੰ ਸਰਪੰਚ ਵੀ ਨਹੀਂ ਬਣਨ ਦਿੱਤਾ ਵੀ ਤੇਰੇ ਘਰ ਬੈਠੇ ਦੀ ਕੰਮ ਹੋਣਗੇ ਸਾਰੇ, ਤੈਨੂੰ ਲੋੜ ਨਹੀਂ। ਇਹਨੂੰ ਵੀ ਕਿਹਾ ਸੀ, ਬੇਟਾ ਮੈਂ ਤੇਰੇ ਮਾਮੇ ਨੂੰ ਕਦੇ ਮੂਹਰੇ ਨਹੀਂ ਲਿਆਂਦਾ, ਤਾਂ ਆਪਦੇ ਸਾਲੇ ਨੂੰ ਮੂਹਰੇ ਲਿਆਂਦਾ ਭਾਈ। ਤੇ ਹੁਣ ਇਹ ਤਾਂ ਤੈਨੂੰ ਪਤਾ ਹੈ, ਤੁਹਾਡੇ ਸਿਰ ਤੇ ਨੱਚੂਗਾ, ਨਾਲੇ ਸਾਰਾ ਪੰਜਾਬ ਗਾਲਤਾ ਤੇ ਮਜੀਠੀਆ। ਪਰ ਹੁਣ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਹਨੇ ਇਹ ਫੜ ਕੇ ਅੰਦਰ ਕਰਿਆ ਇਹਨੂੰ। ਹੁਣ ਜ਼ਮਾਨਤ ਦਾ ਕੀ, ਇਹਨੂੰ ਜਮੀ ਨਾ ਨਿਕਲਣ ਦੇਵੇ। ਮੈਂ ਭਗਵੰਤ ਮਾਨ ਦਾ ਧੰਨਵਾਦ ਕਰਦਾ ਵੀ ਇਹਨੇ ਬਹੁਤ ਜ਼ਿੰਦਗੀਆਂ ਖਰਾਬ ਕਰੀਆਂ ਨੇ। ਮਜੀਠੀਏ ਨੇ ਸਾਰਾ ਬੇੜਾ ਗਰਕ ਕਰਤਾ। ਉਦੋਂ ਪਹਿਲਾਂ ਕੋਈ ਚਿੱਟਾ ਜਾਣਦਾ ਹੀ ਨਹੀਂ ਸੀ। ਹੁਣ ਵਧੀਆ ਅੰਦਰ ਬੈਠਾ ਪਿੰਜਰੇ 'ਚ ਤੇ ਇਹਨੂੰ ਅੰਦਰ ਹੀ ਠੀਕ ਹੈ। ਉਹ ਭੋਲਾ ਭਲਵਾਨ ਤਾਂ ਵਿਚਾਰਾ ਇਹਨੇ ਵੀ ਫਸਾਤਾ ਦੀ ਨਾਲ ਹਿੱਸਾ ਇਹਦਾ ਸੀ। ਇਹਦੇ ਨਾਲ ਤਾਂ ਹੋਰ ਵੀ ਬਹੁਤ ਵੱਡੇ ਵੱਡੇ ਮਗਰਮੱਛ ਨੇ। ਇੱਕ ਭਗਵੰਤ ਮਾਨ ਨੂੰ ਜਿਹੜਾ ਸਪੋਰਟ ਦਿੱਤੀ ਪੁਰਾਣੇ ਅਫਸਰਾਂ ਨੇ ਵੀ ਇਹਦੇ ਖਿਲਾਫ ਬਿਆਨਬਾਜ਼ੀ ਸਾਰੀ ਪਿਛਲੀ ਇਕੱਠੀ ਕਰਕੇ ਰਿਕਾਰਡਿੰਗ, ਇਹਨੇ ਆਪਦੀ ਸਰਕਾਰ ਵੇਲੇ ਪੈਰ ਹੀ ਨਹੀਂ ਲੱਗੇ ਲੱਗਣ ਦਿੱਤੇ। ਵੱਡੇ ਵੱਡੇ ਅਫਸਰਾਂ ਦੀ ਜਾਂਚ ਹੋਈ, ਪਰ ਇਹਨੇ ਕਿਤੇ ਕਿਸੇ ਨੂੰ ਲਵੀ ਨਹੀਂ ਲੱਗਣ ਦਿੱਤਾ। ਹੁਣ ਵਧੀਆ ਹੈ, ਭਗਵੰਤ ਮਾਨ ਸਾਹਿਬ ਨੇ ਇਹਨੂੰ ਫੜ ਕੇ ਅੰਦਰ ਕਰਤਾ, ਇਹਦਾ ਬਹੁਤ ਧੰਨਵਾਦ ਹੈ। ਤੇ ਇਹ ਬੰਦੇ ਨੂੰ ਨਿਕਲਣਾ ਨਹੀਂ ਚਾਹੀਦਾ, ਕਿਉਂਕਿ ਬਹੁਤ ਜਵਾਕ ਗਾਲ ਤੇ ਹਰੇਕ ਹੀ ਚਿੱਟਾ ਪੀਂਦਾ ਹੈ, ਘਰਾਂ ਦੇ ਘਰ ਖਾਲੀ ਕਰਤੇ ਆ।
ਲੋਕਾਂ ਦੇ ਘਰਾਂ ਦੇ ਘਰ ਖਾਲੀ ਕਰਤੇ, ਘਰਾਂ ਦੇ ਘਰ ਖਾਲੀ ਕਰਤੇ।
ਜਦੋਂ ਰੋਜ਼ ਖਬਰ ਆਉਂਦੀ ਹੈ, ਇੱਕ ਅੱਧਾ ਦੇਖਦੇ ਆ ਵੀ ਫਲਾਣੀ ਜਗ੍ਹਾ ਮਾਂ ਦਾ ਪੁੱਤ ਚੜ ਗਿਆ ਭੇਟ, ਫਲਾਣੀ ਜਗ੍ਹਾ ਹੋ ਗਿਆ, ਫਲਾਣੀ ਜਗ੍ਹਾ ਹੋ ਗਿਆ। ਵੀ ਇਹ ਜੜ ਹੈਗਾ ਸਾਰਾ ਮਜੀਠੀਆ। ਮਜੀਠੀਆ ਜੇ ਲਿਆਇਆ ਚਿੱਟਾ ਤਾਂ ਲੋਕਾਂ ਨੂੰ ਪਤਾ ਲੱਗਿਆ, ਨਹੀਂ ਇੱਥੇ ਲੋੜ ਹੀ ਨਹੀਂ ਤੀ। ਧੰਨਵਾਦ।